ਲੈ ਕੇ ਕਲਗੀਧਰ ਤੋਂ ਥਾਪੜਾ, ਦਿੱਤਾ ਚਰਨੀਂ ਸੀਸ ਨਿਵਾ, ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਧੋ ਨਾਂ ਬਦਲਾ। ਉਹਦੇ ਥਰ ਥਰ ਡੌਲੇ ਫਰਕਦੇ, ਗਿਆ ਖੂਨ ਅੱਖਾਂ ਦੇ ਵਿੱਚ ਆ। ਇਹ ਖੂਨ ਕਿਹਦੀਆਂ ਅੱਖਾਂ ਦੇ ਵਿੱਚ ਆਇਆ ਸੀ? ਬਾਬਾ ਬੰਦਾ ਸਿੰਘ ਬਹਾਦਰ, ਜਿਹੜੇ ਕਿ ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਇੱਕ ਸਾਧੂ ਰੂਪ ਦੇ ਵਿੱਚ ਵਿਚਰ ਰਹੇ ਸੀਗੇ, ਉੱਥੇ ਆਪਣਾ ਡੇਰਾ ਬਣਾ ਕੇ ਬੈਠੇ ਹੋਏ ਸੀ। ਤੇ ਉਸ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਪਣੀਆਂ ਜੰਗਾਂ ਯੁੱਧਾਂ ਲੜਦੇ ਹੋਏ ਤਲਵੰਡੀ ਸਾਬੋ ਆਰਾਮ ਕਰਕੇ ਦਮ ਲੈ ਕੇ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਸਿੱਧਾ ਨੰਦੇੜ ਸਾਹਿਬ ਪਹੁੰਚੇ ਤੇ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਜਦੋਂ ਉਹਨਾਂ ਦੀ ਮੁਲਾਕਾਤ ਹੋਈ ਤਾਂ ਉਹਨਾਂ ਨਾਲ ਉਸ ਵਾਰਤਾਲਾਪ ਦੇ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਵਾਲਾ ਰਾਹ ਛੱਡ ਕੇ, ਜਿਹੜਾ ਰਿੱਧੀਆਂ ਸਿੱਧੀਆਂ ਵਾਲਾ ਸੰਤਪੁਣੇ ਵਾਲਾ ਉਹਨਾਂ ਨੇ ਅਪਣਾਇਆ ਹੋਇਆ ਸੀ, ਉਹ ਛੱਡ ਕੇ ਗੁਰੂ ਦਾ ਸਿੰਘ ਸਜਣ ਲਈ ਤਿਆਰ ਹੋ ਗਏ। ਤੇ ਫੇਰ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ, ਪੰਜ ਤੀਰ ਦੇ ਕੇ, ਪੰਜ ਸਿੰਘ ਦੇ ਕੇ ਹੁਕਮਨਾਮਾ ਦੇ ਦਿੱਤਾ ਇੱਧਰ ਪੰਜਾਬ ਦੇ ਸਿੰਘਾਂ ਦੇ ਨਾਂ। ਤੇ ਉਹਨਾਂ ਨੂੰ ਸਾਰਾ ਬਿਰਤਾਂਤ ਜਦੋਂ ਦੱਸਿਆ ਕਿ ਕਿਵੇਂ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਉਹ ਸਾਰੀ ਕਹਾਣੀ ਸੁਣਨ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਵਿੱਚ ਖੂਨ ਉਤਰ ਆਇਆ ਸੀ ਤੇ ਜੋਸ਼ ਨਾਲ ਡੌਲੇ ਫਰਕ। ਇਹ ਗੀਤ ਆ ਜਿਹੜਾ ਕੁਲਦੀਪ ਮਾਣਕ ਦਾ ਗਾਇਆ ਹੋਇਆ ਹੈ ਔਰ ਦੇਵ ਥਰੀਕੇ ਵਾਲਿਆਂ ਦਾ ਲਿਖਿਆ ਹੋਇਆ ਹੈ ਤੇ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਉਸ ਵੇਲੇ ਜਿਹੜਾ ਜੋ ਕੁਝ ਜ਼ੁਲਮ ਮੁਗਲਾਂ ਨੇ ਕੀਤਾ ਸਿੱਖਾਂ ਦੇ ਉੱਤੇ, ਸਿੱਖ ਗੁਰੂਆਂ ਦੇ ਉੱਤੇ, ਉਹ ਸਾਰਾ ਕੁਝ ਇਹ ਕਹਾਣੀ ਵਰਣਨ ਕਰਦਾ ਹੈ ਗੀਤ। ਤਾਂ ਬਾਬਾ ਬੰਦਾ ਸਿੰਘ ਬਹਾਦਰ ਥਾਂ ਥਾਂ ਦੇ ਉੱਤੇ ਉਹਨਾਂ ਨੇ ਝੜਪਾਂ, ਉਹਨਾਂ ਨੇ ਲੜਾਈਆਂ ਲੜੀਆਂ, ਜਿੱਤਾਂ ਪ੍ਰਾਪਤ ਕੀਤੀਆਂ। ਮੈਂ ਉਹਦਾ ਵਰਣਨ ਨਹੀਂ ਕਰੂੰਗਾ, ਗੱਲ ਲੰਬੀ ਹੋਏਗੀ। ਤੇ ਜਦੋਂ ਸਰਹੰਦ ਪਹੁੰਚੇ ਹੈ ਤਾਂ ਫਿਰ ਅੱਜ ਵੀ ਸਾਡੇ ਪੰਜਾਬੀ ਦੇ ਸਿਲੇਬਸ ਦੇ ਵਿੱਚ, ਹਿੰਦੀ ਦੇ ਸਿਲੇਬਸ ਦੇ ਵਿੱਚ ਮੁਹਾਵਰਾ ਚੱਲਦਾ ਹੈ, ਇੱਟ ਨਾਲ ਇੱਟ ਖੜਕਾਉਣੀ, ਮਤਲਬ ਤਬਾਹ ਕਰ ਦੇਣਾ। ਇਹ ਸਾਡੇ ਬੱਚੇ ਵਿਦਿਆਰਥੀ ਜਿਹੜੇ ਲਿਖਦੇ ਆ ਤੇ ਬੱਚੇ ਫਿਰ ਮੁਹਾਵਰਾ ਵੀ ਇਹ ਬਣਾਉਂਦੇ ਹੁੰਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ, ਮਤਲਬ ਤਬਾਹ ਕਰ ਦਿੱਤਾ। ਕਿਉਂ ਤਬਾਹ ਕਰ ਦਿੱਤਾ? ਕਿਉਂਕਿ ਇਸੇ ਸਰਹੰਦ ਦੇ ਵਿੱਚ ਸੂਬਾ ਸਰਹੰਦ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀਗਾ ਤੇ ਉਹਨਾਂ ਤੋਂ ਬਦਲਾ ਵੀ ਲਿਆ। ਔਰ ਪਰ ਇੱਥੇ ਨੋਟ ਕਰਨ ਵਾਲੀ ਗੱਲ ਹੈ ਕਿ ਕਿਸੇ ਨਿਰਦੋਸ਼ ਔਰਤ ਨੂੰ ਜਾਂ ਕਿਸੇ ਮਾਸੂਮ ਬੱਚੇ ਨੂੰ ਕੁਝ ਨਹੀਂ ਕਿਹਾ ਗਿਆ, ਸਿਰਫ ਕਸੂਰਵਾਰਾਂ ਨੂੰ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਗਈ ਸੀਗੀ। ਔਰ ਇਹਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਖਾਸ ਗੱਲ ਕੀਤੀ ਹੈਗੀ, ਸਰਬੱਤ ਦੇ ਭਲੇ ਵਾਲੀ ਜਿਹੜੀ ਗੱਲ ਹੈਗੀ ਹੈ ਕਿ ਇੱਕ ਬੰਦਾ ਤਾਂ ਮਾਇਆ ਦੇ ਨਾਲ ਆਫਰਿਆ ਪਿਆ ਹੋਵੇ, ਜਗੀਰਾਂ ਦੇ ਨਾਲ ਆਫਰਿਆ ਪਿਆ ਹੋਵੇ, ਇੱਕ ਭੁੱਖਾ ਮਰਦਾ ਹੋਵੇ, ਖੇਤਾਂ ਦੇ ਵਿੱਚ ਖਪਦਾ ਹੋਵੇ, ਮਿਹਨਤ ਮਜ਼ਦੂਰੀ ਕਰਦਾ ਹੋਵੇ, ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਜਗੀਰਦਾਰੀ ਪ੍ਰਥਾ ਦਾ ਖਾਤਮਾ ਕਰਕੇ ਉਹਨਾਂ ਤੋਂ ਜਗੀਰਾਂ ਖੋਹ ਕੇ ਵੱਡੇ ਜਗੀਰਦਾਰਾਂ ਤੋਂ ਬੇਜ਼ਮੀਨੇ ਲੋਕਾਂ ਦੇ ਵਿੱਚ, ਜਿਹੜੇ ਮੁਜ਼ਾਰੇ ਸੀਗੇ, ਉਹਨਾਂ ਦੇ ਵਿੱਚ ਵੰਡ ਦਿੱਤੀਆਂ ਤੇ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ। ਇਹ ਬਹੁਤ ਵੱਡੀ ਘਟਨਾ ਹੈਗੀ। ਇਹ ਹੀ ਸਰਬੱਤ ਦੇ ਭਲੇ ਦਾ ਕਨਸੈਪਟ ਹੈ ਕਿ ਇੱਕ ਪਾਸੇ ਧਨ ਦੇ ਅੰਬਾਰ ਲੱਗੇ ਪਏ ਹੋਣ, ਅੱਜ ਦੇ ਦੌਰ 'ਚ ਅਸੀਂ ਜਿਵੇਂ ਵੇਖਦੇ ਹਾਂ ਤੇ ਦੂਜੇ ਪਾਸੇ ਅੰਤਾਂ ਦੀ ਗਰੀਬੀ ਹੋਵੇ, ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਉਹ ਜਗੀਰਦਾਰੀ ਪ੍ਰਥਾ ਨੂੰ ਖਤਮ ਕਰਦਿਆਂ ਬੇਜ਼ਮੀਨੇ ਲੋਕਾਂ ਦੇ ਵਿੱਚ ਜ਼ਮੀਨ ਵੰਡ ਕੇ ਉਹਨਾਂ ਨੂੰ ਬਰਾਬਰ ਦੇ ਕਿਸਾਨ ਬਣਾਇਆ ਸੀਗਾ। ਤਾਂ ਇਸ ਘਟਨਾ ਨੂੰ ਲੈ ਕੇ ਜਦੋਂ ਉਹਨਾਂ ਨੇ ਆਪਣਾ ਪ੍ਰਚਾਰ ਅੱਗੇ ਵਧਾਇਆ, ਤਾਂ ਫਿਰ ਗੱਲ ਇੱਥੇ ਜਾ ਕੇ ਆਪਾਂ ਖਤਮ ਕਰੀਏ ਕਿ ਉਹਨਾਂ ਦਾ 355ਵਾਂ ਜਨਮ ਦਿਨ ਹੈ ਅੱਜ, ਲਗਭਗ 355 ਸਾਲ ਹੋ ਗਏ ਉਹਨਾਂ ਦੇ ਜਨਮ ਨੂੰ। ਤੇ ਉਹਨਾਂ ਦਾ ਜਿਹੜਾ ਜਨਮ ਹੈ, ਇਹ ਵੀ ਆਪਾਂ ਜਾਣਦੇ ਹਾਂ ਕਿ ਜੰਮੂ ਕਸ਼ਮੀਰ ਦੀ ਜਿਹੜੀ ਰਿਆਸਤ ਹੈ, ਉੱਥੇ ਰਜੌਰੀ ਦੇ ਵਿੱਚ ਸ਼੍ਰੀ ਰਾਮ ਦੇਵ ਭਾਰਦਵਾਜ, ਉਹਨਾਂ ਦੇ ਘਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਬਚਪਨ ਦੇ ਵਿੱਚ ਹੀ ਇਹਨਾਂ ਨੂੰ ਸ਼ੌਕ ਸੀ ਤੀਰ ਅੰਦਾਜ਼ੀ ਦਾ, ਘੋੜਸਵਾਰੀ ਦਾ, ਤਾਂ ਤੀਰ ਅੰਦਾਜ਼ੀ ਕਰਦੇ ਸੀ, ਸ਼ਿਕਾਰ ਵੀ ਕਰਦੇ ਸੀਗੇ। ਇਹਨਾਂ ਦੀ ਇੱਕ ਕਹਾਣੀ ਦੇ ਮੁਤਾਬਕ ਕਿ ਜਦੋਂ ਬਾਬਾ ਬੰਦਾ, ਇਹਨਾਂ ਦਾ ਨਾਂ ਉਸ ਵੇਲੇ ਮਾਧੋ ਦਾਸ ਸੀਗਾ, ਲਛਮਣ ਦੇਵ, ਬਚਪਨ ਦਾ ਨਾਂ ਲਛਮਣ ਦੇਵ ਸੀਗਾ। ਲਛਮਣ ਦੇਵ ਜਦੋਂ ਤੀਰ ਕਮਾਨ ਲੈ ਕੇ ਇਹ ਸ਼ਿਕਾਰ ਕਰਨ ਨਿਕਲੇ ਤਾਂ ਇੱਕ ਹਿਰਨੀ ਸਾਹਮਣੇ ਆਈ ਜਿਹੜੀ ਗਰਭਵਤੀ ਸੀ। ਉਹਦੇ ਤੀਰ ਮਾਰਿਆ, ਹਿਰਨੀ ਮਰ ਗਈ। ਉਹਦੇ ਪੇਟ ਵਿਚਲੇ ਜਿਹੜੇ ਬੱਚੇ ਸੀਗੇ, ਉਹ ਵੀ ਤੜਫ ਤੜਫ ਕੇ ਜਦੋਂ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਮਰ ਗਏ, ਤਾਂ ਇਹਨਾਂ ਦੇ ਮਨ ਦੇ ਉੱਤੇ ਬਹੁਤ ਡੂੰਘਾ ਅਸਰ ਹੋਇਆ ਤੇ ਉਸ ਦਿਨ ਤੋਂ ਤੀਰ ਕਮਾਨ ਤੋੜ ਕੇ ਛੱਡ ਦਿੱਤਾ ਤੇ ਫਿਰ ਇਹਨਾਂ ਨੇ ਕਹਿ ਲਓ ਸੰਨਿਆਸ ਲੈ ਲਿਆ, ਸੰਤ ਬਣ ਗਏ ਤੇ ਗੋਦਾਵਰੀ ਨਦੀ ਦੇ ਕੰਢੇ ਜਾ ਕੇ ਰਹਿਣ ਲੱਗੇ ਸੀਗੇ। ਇਹ ਇਹਨਾਂ ਦੀ ਬਚਪਨ ਦੀ ਘਟਨਾ ਸਾਨੂੰ ਪੜ੍ਹਨ ਨੂੰ ਮਿਲਦੀ ਹੈਗੀ। ਤਾਂ ਫਿਰ ਜਦੋਂ ਜੰਗਾਂ ਯੁੱਧਾਂ ਦੇ ਦੌਰਾਨ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈਗੀ, ਤਾਂ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਨੂੰ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ। ਗੁਰਦਾਸ ਨੰਗਲ ਤੋਂ ਲੈ ਕੇ ਇਹਨਾਂ ਨੂੰ ਫਿਰ ਲਾਹੌਰ ਲੈ ਕੇ ਗਏ, ਲਾਹੌਰ ਤੋਂ ਦਿੱਲੀ ਲੈ ਕੇ ਗਏ ਤੇ ਉੱਥੇ ਇਹਨਾਂ ਦੀ ਸ਼ਹਾਦਤ ਹੈ ਜਿਹੜੀ ਕਿੰਨੇ ਜ਼ਾਲਮਾਨਾ ਢੰਗ ਦੇ ਨਾਲ ਉਸ ਵੇਲੇ ਦੇ ਬਾਦਸ਼ਾਹ, ਮੁਗਲ ਬਾਦਸ਼ਾਹ ਨੇ ਕੀਤੀ ਹੈਗੀ, ਉਹ ਵੀ ਆਪਾਂ ਨੂੰ ਪਤਾ ਹੈ ਕਿ ਕਿਵੇਂ ਜਮੂਰਾਂ ਨਾਲ ਮਾਸ ਖਿੱਚਿਆ ਗਿਆ, ਅੱਖਾਂ ਕੱਢੀਆਂ ਗਈਆਂ, ਨਹੁੰ ਖਿੱਚੇ ਗਏ ਔਰ ਇਹਨਾਂ ਦਾ ਜਿਹੜਾ ਮਾਸੂਮ ਬੱਚਾ ਸੀ ਅਜੇ ਸਿੰਘ, ਉਹਨੂੰ ਸ਼ਹੀਦ ਕੀਤਾ ਗਿਆ। ਉਹਦਾ ਕਾਲਜਾ ਕੱਢ ਕੇ ਇਹਨਾਂ ਦੇ ਮੂੰਹ ਦੇ ਵਿੱਚ ਧੁੰਨਣ ਦੀ ਕੋਸ਼ਿਸ਼ ਕੀਤੀ ਗਈ। ਇਹ ਸਾਰਾ ਬਿਰਤਾਂਤ ਸਾਨੂੰ ਪੜ੍ਹਨ ਨੂੰ ਮਿਲਦਾ ਹੈ। ਤਾਂ ਇਹੋ ਜਿਹੇ ਮਹਾਨ ਸ਼ਹੀਦ ਔਰ ਸਰਬੱਤ ਦਾ ਭਲਾ ਲਾਗੂ ਕਰਨ ਵਾਲੇ, ਸਰਬੱਤ ਦੇ ਭਲੇ ਦੀ ਅਰਦਾਸ ਤਾਂ ਆਪਾਂ ਸਾਰੇ ਹੀ ਕਰਦੇ ਹਾਂ, ਪਰ ਇਹਨਾਂ ਨੇ ਲਾਗੂ ਕੀਤਾ ਤੇ ਆਪ ਇਹਨਾਂ ਦੀ ਆਪਦੀ ਨਿੱਜੀ ਲੜਾਈ ਕੋਈ ਨਹੀਂ ਸੀ। ਨੋਟ ਕਰਨ ਵਾਲੀ ਗੱਲ ਇਹ ਹੈ ਕਿ ਕਈ ਵਾਰੀ ਨਿੱਜੀ ਲੜਾਈਆਂ ਲੜਦੇ ਨੇ, ਵੱਡੇ ਬਾਦਸ਼ਾਹ ਹੁੰਦੇ ਨੇ ਜਾਂ ਹੋਰ ਵੱਡੇ ਲੋਕ ਹੁੰਦੇ ਨੇ, ਤਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਕਿਸੇ ਬਾਦਸ਼ਾਹ ਨਾਲ, ਕਿਸੇ ਔਰੰਗਜ਼ੇਬ ਦੇ ਨਾਲ, ਕਿਸੇ ਵਜ਼ੀਰ ਖਾਨ ਦੇ ਨਾਲ ਨਿੱਜੀ ਲੜਾਈ ਕੋਈ ਨਹੀਂ ਸੀ। ਅਸੂਲਾਂ ਦੀ, ਸਿਧਾਂਤਾਂ ਦੀ, ਜ਼ਬਰ ਤੇ ਜ਼ੁਲਮ ਦੇ ਵਿਰੁੱਧ ਲੜਾਈ ਸੀਗੀ। ਉਹਨਾਂ ਨੇ ਉਹਦਾ ਜਵਾਬ ਦਿੱਤਾ, ਇੱਟ ਦਾ ਪੱਥਰ ਨਾਲ ਜਵਾਬ ਦਿੱਤਾ ਤੇ ਇਹਨਾਂ ਨੂੰ ਸਬਕ ਸਿਖਾਇਆ ਤੇ ਬਰਾਬਰੀ ਵਾਲਾ ਜਿਹੜਾ ਮੈਂ ਬਾਰ-ਬਾਰ ਕਹਿ ਰਿਹਾ, ਉਹ ਉਹਨਾਂ ਨੇ ਉਸ ਵੇਲੇ ਸਮਾਜ ਸਿਰਜਿਆ। ਅੱਜ ਸਾਨੂੰ ਇਹਨਾਂ ਤੋਂ ਅਗਵਾਈ ਲੈਣ ਦੀ ਲੋੜ ਹੈ, ਰੋਸ਼ਨੀ ਲੈਣ ਦੀ ਲੋੜ ਹੈ। ਅੱਜ ਵੀ ਗਰੀਬੀ ਤੇ ਅਮੀਰੀ ਦਾ ਪਾੜਾ ਜਿਹੜਾ ਉਹ ਦਿਨੋਂ ਦਿਨ ਵੱਧ ਰਿਹਾ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਰੋਸ਼ਨੀ ਲੈ ਕੇ, ਅਗਵਾਈ ਲੈ ਕੇ ਸਾਨੂੰ ਇਸ ਪਾੜੇ ਨੂੰ ਖਤਮ ਕਰਨਾ ਚਾਹੀਦਾ ਹੈ। ਤੇ ਜਿੱਥੇ ਅਸੀਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਕਹਿਣਾ ਹੈ, ਉੱਥੇ ਅਸੀਂ ਉਹਨਾਂ ਦੀ ਜਿਹੜੀ ਸ਼ਹੀਦੀ ਹੈਗੀ, ਜਿਹੜੀ ਕਿ ਬੜੀ ਅਣਖ ਤੇ ਗੈਰਤ ਦਾ ਸਬੂਤ ਹੈ ਆਪਣੇ ਆਪ ਦੇ ਵਿੱਚ ਕਿ ਉਹਨਾਂ ਨੇ ਸੀ ਨਹੀਂ ਕੀਤੀ, ਸਾਰੇ ਜ਼ੁਲਮ ਬਰਦਾਸ਼ਤ ਕੀਤੇ। ਅਸੀਂ ਇਹੋ ਜਿਹੀ ਸ਼ਹੀਦੀ ਨੂੰ ਸਲਾਮ ਵੀ ਕਰਦੇ ਹਾਂ, ਸਲੂਟ ਕਰਦੇ ਹਾਂ, ਉਹਨਾਂ ਨੂੰ ਨਮਨ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਤੇ ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਨੂੰ ਬੇਨਤੀ ਕਰਦਾ ਕਿ Meghraj Ralla ਜਿਹੜਾ YouTube channel ਹੈ, ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰ ਲਿਆ ਕਰੋ, ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾ ਲਿਆ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।